ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਫਰਮਾਨ ਹੈ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਗੁਰਬਾਣੀ ਕਹਿੰਦੀ ਹੈ, ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਸੂਰੇ ਸੇਈ ਆਗੇ ਆਖੀਐ, ਦਰਗਹਿ ਪਾਵੈ ਸਾਚੀ ਮਾਣੋ। ਸੋ ਸੂਰਮਾ ਉਹ ਹੈ ਜਿਹੜਾ ਆਪਣੇ ਧਰਮ ਲਈ ਕੁਰਬਾਨ ਹੋ ਜਾਂਦਾ ਹੈ। ਜਿਹੜਾ ਧਰਮ ਲਈ ਕੁਰਬਾਨ ਹੋ ਜਾਂਦਾ, ਉਹਨੂੰ ਸੂਰਮਾ ਕਹਿੰਦੇ ਆ। ਤੇ ਅੱਜ ਦੇ ਦਿਨ ਸਰਦਾਰ ਊਧਮ ਸਿੰਘ ਜੀ ਸੁਨਾਮ, ਜਿਨ੍ਹਾਂ ਨੇ ਲੰਡਨ ਦੀ ਧਰਤੀ ਤੇ ਮਾਈਕਲ ਅਡਵਾਇਰ ਨੂੰ ਸੋਧਾ ਲਾ ਕੇ ਅੱਜ ਦੇ ਦਿਨ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਗੁਰਬਾਣੀ ਕਹਿੰਦੀ ਹੈ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਜਿਹੜਾ ਇਹੋ ਜਿਹਾ ਮਰਨਾ ਮਰ ਜਾਂਦਾ ਨਾ, ਉਹਨੂੰ ਵਾਰ-ਵਾਰ ਮਰਨਾ ਨਹੀਂ ਪੈਂਦਾ। ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਦਾ ਜਨਮ ਸੁਨਾਮ ਦੀ ਧਰਤੀ ਤੇ ਪੰਜਾਬ ਸਟੇਟ ਵਿੱਚ ਸੰਨ 1899 ਨੂੰ ਹੋਇਆ। ਬਚਪਨ ਵਿੱਚ ਅਜੇ ਮਸਾਂ ਆਪ ਜੀ 7 ਕੁ ਵਰ੍ਹਿਆਂ ਦੇ ਸਨ ਕਿ ਜਦੋਂ ਸਰਦਾਰ ਊਧਮ ਸਿੰਘ ਜੀ ਦੇ ਮਾਤਾ ਪਿਤਾ ਚੱਲ ਵਸੇ। ਮਾਂ ਬਾਪ ਦਾ ਸਾਇਆ ਜਿਹੜਾ ਸੀ ਨਾ, ਉਹ ਸਰਦਾਰ ਊਧਮ ਸਿੰਘ ਜੀ ਦੇ ਸਿਰ ਤੋਂ ਉੱਠ ਗਿਆ। ਸਰਦਾਰ ਊਧਮ ਸਿੰਘ ਜੀ ਦੋ ਭਰਾ ਸਨ, ਇੱਕ ਦਾ ਨਾਂ ਸੀ ਭਾਈ ਮੁਕਤਾ ਸਿੰਘ ਤੇ ਆਪ ਜੀ ਦਾ ਪਹਿਲਾ ਨਾਮ ਸੀ ਸ਼ੇਰ ਸਿੰਘ। ਸ਼ੇਰ ਸਿੰਘ ਦੇ ਨਾਮ ਨਾਲ ਆਪ ਜੀ ਨੂੰ ਜਾਣਿਆ ਜਾਂਦਾ ਸੀ। ਜਦੋਂ ਸਰਦਾਰ ਊਧਮ ਸਿੰਘ ਜੀ ਦੇ ਮਾਤਾ ਪਿਤਾ ਚੱਲ ਵਸੇ, ਮੁਕਤਾ ਸਿੰਘ ਤੇ ਸ਼ੇਰ ਸਿੰਘ ਇਕੱਲੇ ਰਹਿ ਗਏ, ਯਤੀਮ ਹੋ ਗਏ। ਤੇ ਉਸ ਵੇਲੇ ਸੰਨ 1907 ਦੇ ਵਿੱਚ ਆਪ ਜੀ ਯਤੀਮ ਘਰ, ਪੁਤਲੀ ਘਰ ਦੇ ਨੇੜੇ ਜਿਹੜਾ ਆਸ਼ਰਮ ਹੈ, ਉਸ ਯਤੀਮ ਘਰ ਦੇ ਵਿੱਚ ਆਪ ਜੀ ਰਹੇ ਆਪਣੇ ਭਰਾ ਦੇ ਨਾਲ। ਉਸ ਯਤੀਮ ਘਰ ਦੇ ਵਿੱਚ ਰਹਿ ਕੇ ਆਪ ਜੀ ਨੇ ਜੀਵਨ ਬਤੀਤ ਕੀਤਾ। ਜਦੋਂ ਕਿਸੇ ਨੇ ਸਹਾਰਾ ਨਾ ਦਿੱਤਾ, ਕਿਸੇ ਰਿਸ਼ਤੇਦਾਰ ਸੰਬੰਧੀ ਨੇ, ਤੇ ਆਪ ਜੀ ਦੋਨੋਂ ਭਰਾ ਯਤੀਮ ਘਰ ਵਿੱਚ ਰਹੇ ਸਨ। ਤੇ ਸੰਨ 1918 ਦੇ ਵਿੱਚ ਆਪ ਜੀ ਨੇ 10ਵੀਂ ਪਾਸ ਕਰ ਲਈ ਸੀ। ਸਰਦਾਰ ਊਧਮ ਸਿੰਘ ਜੀ ਨੇ 10ਵੀਂ ਦੀ ਪ੍ਰੀਖਿਆ ਪਾਸ ਕਰ ਲਈ ਸੀ। ਤੇ ਸੰਨ 1917 ਦੇ ਵਿੱਚ ਆਪ ਜੀ ਦੇ ਭਰਾਤਾ ਭਾਈ ਮੁਕਤਾ ਸਿੰਘ ਜੀ ਅਕਾਲ ਚਲਾਣਾ ਕਰ ਗਏ। ਤੇ ਸੰਨ 1919 ਦੇ ਵਿੱਚ ਆਪ ਜੀ ਨੇ ਆਸ਼ਰਮ ਛੱਡ ਦਿੱਤਾ ਸੀ। ਜਿਹੜਾ ਆਸ਼ਰਮ ਸੀ ਅਨਾਥ ਆਸ਼ਰਮ, ਅਨਾਥ ਆਸ਼ਰਮ ਆਪ ਜੀ ਨੇ 1919 ਵਿੱਚ ਛੱਡ ਦਿੱਤਾ। ਉਸ ਅਨਾਥ ਆਸ਼ਰਮ ਦੇ ਵਿੱਚ 1907 ਤੋਂ ਲੈ ਕਰਕੇ 1919 ਤੱਕ ਰਹੇ ਆ। ਤੇ ਜਦੋਂ ਮਾਈਕਲ ਅਡਵਾਇਰ ਦੇ ਹੁਕਮ ਦੇ ਨਾਲ ਜਨਰਲ ਡਾਇਰ ਨੇ ਨਿਹੱਥੇ ਪੰਜਾਬੀਆਂ ਤੇ ਭਾਰਤੀਆਂ ਤੇ ਜ਼ੁਲਮ ਕੀਤਾ, ਜਲਿਆਂ ਵਾਲੇ ਬਾਗ ਤੇ ਗੋਲੀ ਬਾਰੀ ਕੀਤੀ, ਹਮਲਾ ਕੀਤਾ, ਇੱਥੇ ਗੋਲੀਆਂ ਦੇ ਨਾਲ ਨਿਹੱਥੇ ਬੱਚਿਆਂ, ਬੀਬੀਆਂ, ਬਜ਼ੁਰਗਾਂ, ਔਰਤਾਂ ਨੂੰ ਮਾਰਿਆ ਗਿਆ। ਸੰਨ 1919 ਦੇ ਵਿੱਚ ਵਿਸਾਖੀ ਵਾਲੇ ਦਿਨ ਜੋ ਜਲਸਾ ਹੋ ਰਿਹਾ ਸੀ, ਜਿਹਦੇ ਵਿੱਚ ਸਿੱਖ, ਮੁਸਲਮਾਨ, ਈਸਾਈ ਸਭ ਧਰਮਾਂ ਦੇ ਲੋਕ ਸਨ, ਸਾਰਿਆਂ ਨੂੰ ਭੁੰਨ ਦਿੱਤਾ ਗਿਆ, ਮਾਰ ਦਿੱਤਾ ਗਿਆ ਜਨਰਲ ਡਾਇਰ ਵੱਲੋਂ ਮਾਈਕਲ ਅਡਵਾਇਰ ਦੇ ਹੁਕਮ ਨਾਲ। ਇਹ ਸਾਕਾ ਸਰਦਾਰ ਊਧਮ ਸਿੰਘ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਅੰਮ੍ਰਿਤ ਛਕ ਕੇ ਸਰਦਾਰ ਊਧਮ ਸਿੰਘ ਬਣੇ ਸਨ ਆਪ ਜੀ। ਸੰਨ 1917 ਵਿੱਚ ਆਪ ਜੀ ਨੇ ਅੰਮ੍ਰਿਤ ਛਕਿਆ, ਸ਼ੇਰ ਸਿੰਘ ਤੋਂ ਊਧਮ ਸਿੰਘ ਬਣੇ। ਸੋ ਅੱਖੀਂ ਵੇਖਿਆ ਆਪ ਜੀ ਨੇ ਸਾਕਾ, ਗੋਲੀ ਚੱਲਦੀ ਅੱਖੀਂ ਵੇਖੀ, ਪਰ ਉਸ ਵੇਲੇ ਅੱਖਾਂ ਸਾਹਮਣੇ ਜਿਹੜਾ ਦ੍ਰਿਸ਼ ਸੀ ਨਾ, ਜਿਹੜਾ ਵੇਖਿਆ, ਉਹ ਦਿਨ ਰਾਤ ਬੜਾ ਜ਼ਿਆਦਾ ਭਾਵੁਕ ਕਰਦਾ ਸੀ ਕਿ ਕਿਸੇ ਤਰੀਕੇ ਨਾਲ ਉਹਨਾਂ ਦਰਿੰਦਿਆਂ ਨੂੰ ਸੋਧਿਆ ਜਾਏ ਜਿਨ੍ਹਾਂ ਨੇ ਇਹ ਸਾਕਾ ਦੁਹਰਾਇਆ ਹੈ, ਨਿਹੱਥੇ ਲੋਕਾਂ ਨੂੰ ਮਾਰਿਆ ਹੈ। ਬਦਲਾ ਲੈਣ ਵਾਸਤੇ ਦਿਨ ਰਾਤ ਸਰਦਾਰ ਊਧਮ ਸਿੰਘ ਸੋਚਦਾ ਸੀ, ਭੁੱਲਿਆ ਨਹੀਂ ਇਹ ਸਾਕੇ ਨੂੰ। ਜਦੋਂ ਸੌਂਦਾ ਸੀ ਤੇ ਉਦੋਂ ਵੀ ਅੱਖਾਂ ਦੇ ਸਾਹਮਣੇ ਉਹ ਸੀਨ ਘੁੰਮਦਾ ਸੀ, ਜਿਵੇਂ ਲੋਕਾਂ ਨੇ ਖੂਹਾਂ ਵਿੱਚ ਛਾਲਾਂ ਮਾਰੀਆਂ, ਗੋਲੀਆਂ ਨਾਲ ਭੁੰਨੇ ਗਏ, ਲਾਸ਼ਾਂ ਵਿਛ ਗਈਆਂ ਧਰਤੀ ਤੇ। ਉਹ ਸਾਰਾ ਭਿਆਨਕ ਮੰਜ਼ਰ ਜਿਹੜਾ ਸੀ ਨਾ, ਉਹ ਦਿਨ ਰਾਤ ਅੱਖਾਂ ਅੱਗੇ ਘੁੰਮਦਾ ਸੀ ਸਰਦਾਰ ਊਧਮ ਸਿੰਘ ਦੇ।
ਸਮਾਂ ਆਇਆ, ਆਪ ਜੀ ਲੰਡਨ ਗਏ ਇਸ ਸਾਕੇ ਦਾ ਬਦਲਾ ਲੈਣ ਵਾਸਤੇ, ਕਿਉਂਕਿ 21 ਸਾਲ ਹੋ ਗਏ। 21 ਸਾਲਾਂ ਬਾਅਦ ਸਰਦਾਰ ਊਧਮ ਸਿੰਘ ਜੀ ਨੇ, ਗੁਰੂ ਪਿਆਰਿਓ, 13 ਮਾਰਚ ਸੰਨ 1940 ਦੇ ਵਿੱਚ ਕੈਕਸਟਨ ਹਾਲ ਲੰਡਨ ਦੇ ਵਿੱਚ ਜਦੋਂ ਉਹ ਮਾਈਕਲ ਅਡਵਾਇਰ ਬੋਲ ਰਿਹਾ ਸੀ ਤੇ ਮਾਈਕਲ ਅਡਵਾਇਰ ਨੂੰ ਬੋਲਦਿਆਂ ਹੋਇਆਂ ਛੇ ਗੋਲੀਆਂ ਉਹਦੀ ਛਾਤੀ ਵਿੱਚ ਦਾਗ ਦਿੱਤੀਆਂ, ਜੋ ਕਿ ਕੈਕਸਟਨ ਹਾਲ ਵਿੱਚ ਮਾਈਕਲ ਅਡਵਾਇਰ ਦੇ ਸਰਦਾਰ ਊਧਮ ਸਿੰਘ ਜੀ ਨੇ ਛੇ ਗੋਲੀਆਂ ਉਹਦੀ ਛਾਤੀ ਵਿੱਚ ਮਾਰੀਆਂ ਤੇ ਉਹ ਜ਼ਾਲਮ ਜਿਹੜਾ ਸੀ ਉੱਥੇ ਹੀ ਚਿੱਤ ਹੋ ਗਿਆ। ਬਾਣੀ ਕਹਿੰਦੀ, "ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ।" ਉਹਨੂੰ ਸੋਧਾ ਲਾ ਦਿੱਤਾ। ਸੋਧਾ ਲਾਉਣ ਤੋਂ ਬਾਅਦ ਸਰਦਾਰ ਊਧਮ ਸਿੰਘ ਜੀ ਭੱਜੇ ਨਹੀਂ। ਉਹਨਾਂ ਨੇ ਆਪਣਾ ਆਪ ਜਿਹੜਾ ਸੀ ਉਹ ਪੁਲਿਸ ਦੇ ਹਵਾਲੇ ਕਰ ਦਿੱਤਾ। ਕਹਿਣ ਲੱਗੇ, ਮੈਂ ਆਪਣਾ ਕੰਮ ਕਰਨਾ ਸੀ, ਕਰ ਲਿਆ, ਤੁਸੀਂ ਜੋ ਆਪਣਾ ਕੰਮ ਕਰਨਾ ਕਰ ਲਓ। ਕਹਿੰਦੇ ਨੇ ਸਰਦਾਰ ਊਧਮ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਮੁਕੱਦਮਾ ਚੱਲਿਆ, ਕੇਸ ਚੱਲਿਆ। ਉਸ ਵੇਲੇ ਇੱਕ ਜਰਮਨੀ ਵਕੀਲ ਨੇ ਆਪ ਜੀ ਦਾ ਕੇਸ ਫ੍ਰੀ ਲੜਿਆ ਸੀ, ਜਰਮਨੀ ਵਕੀਲ ਨੇ, ਤੇ ਉਹਨੇ ਅਦਾਲਤ ਦੇ ਵਿੱਚ ਕਹਿ ਦਿੱਤਾ ਸੀ ਕਿ ਊਧਮ ਸਿੰਘ ਜਿਹੜਾ ਹੈ, ਉਹਨੇ ਜੋ ਕੁਝ ਵੀ ਕੀਤਾ, ਉਹਨੇ ਆਪਣੇ ਵਤਨ ਲਈ ਕੀਤਾ ਹੈ। ਜਿਵੇਂ ਇੱਕ ਮਹਿਬੂਬ ਆਪਣੇ ਵਤਨ ਲਈ ਕਰਦਾ ਹੈ, ਇਸੇ ਤਰੀਕੇ ਨਾਲ ਇਸ ਯੋਧੇ ਨੇ ਆਪਣੇ ਵਤਨ ਲਈ ਇਹ ਕੰਮ ਕੀਤਾ ਹੈ, ਜਿਹੜਾ ਇੱਕ ਮਹਿਬੂਬ ਨੂੰ ਆਪਣੇ ਵਤਨ ਲਈ ਕਰਨਾ ਚਾਹੀਦਾ ਹੈ। ਤੇ ਉੱਥੇ ਸਰਦਾਰ ਊਧਮ ਸਿੰਘ ਨੇ ਵੀ ਕਿਹਾ ਸੀ, ਮੈਨੂੰ ਅਫਸੋਸ ਨਹੀਂ, ਮੈਨੂੰ ਫਖਰ ਹੈ, ਮੇਰੇ ਸਿਰੋਂ ਭਾਰ ਲਹਿ ਗਿਆ ਹੈ, ਕਿਉਂਕਿ 13 ਅਪ੍ਰੈਲ 1919 ਨੂੰ ਮੈਂ ਸਾਕਾ ਅੱਖਾਂ ਨਾਲ ਵੇਖਿਆ ਸੀ। ਉਸ ਦਿਨ ਤੋਂ ਹੀ ਮੇਰੇ ਅੰਦਰ ਬੜਾ ਦਰਦ ਸੀ ਕਿ ਕਦੋਂ ਸਮਾਂ ਆਏਗਾ ਜਦੋਂ ਮੈਂ ਇਸ ਸਾਕੇ ਦਾ ਬਦਲਾ ਲਵਾਂਗਾ। ਸਰਦਾਰ ਊਧਮ ਸਿੰਘ ਜੀ ਨੇ ਗੱਜ ਕੇ ਕਿਹਾ ਸੀ, ਅੱਜ ਮੇਰੇ ਸਿਰੋਂ ਭਾਰ ਲਹਿ ਗਿਆ ਹੈ, ਅੱਜ ਮੈਂ ਹੌਲਾ ਹੋ ਗਿਆ ਵਾਂ, ਅੱਜ ਮੈਂ ਉਹਨਾਂ ਨਿਰਦੋਸ਼ਾਂ ਦਾ ਬਦਲਾ ਇਸ ਪਾਪੀ ਨੂੰ ਸੋਧ ਕੇ ਲੈ ਲਿਆ ਹੈ। ਕਹਿਣ ਲੱਗੇ, ਮੈਂ ਜੋ ਕੀਤਾ ਚੰਗਾ ਕੀਤਾ, ਮੈਨੂੰ ਕੀਤੇ ਦਾ ਅਫਸੋਸ ਨਹੀਂ ਆ, ਤੇ ਜੇ ਮੈਨੂੰ ਮੌਤ ਦੀ ਸਜ਼ਾ ਮਿਲਦੀ ਹੈ ਤੇ ਮੈਨੂੰ ਮੌਤ ਦੀ ਸਜ਼ਾ ਤੇ ਵੀ ਕੋਈ ਅਫਸੋਸ ਨਹੀਂ ਹੋਵੇਗਾ, ਮੈਨੂੰ ਫਖਰ ਹੋਏਗਾ। ਤੇ ਉਸ ਵੇਲੇ ਕਹਿੰਦੇ ਨੇ ਸਰਦਾਰ ਊਧਮ ਸਿੰਘ ਜੀ ਨੂੰ ਸਜ਼ਾਏ ਮੌਤ ਦੀ ਸਜ਼ਾ ਸੁਣਾਈ ਗਈ ਜੂਨ ਮਹੀਨੇ ਦੇ ਵਿੱਚ।
ਫਿਰ ਆਖਰਕਾਰ ਇਹ ਯੋਧਾ ਕੁਝ ਮਹੀਨੇ ਜੇਲ੍ਹ 'ਚ ਰਹਿਣ ਤੋਂ ਬਾਅਦ ਆਪ ਜੀ ਨੂੰ ਅੱਜ ਦੇ ਦਿਨ 31 ਜੁਲਾਈ ਸੰਨ 1940 ਨੂੰ ਲੰਡਨ ਦੇ ਵਿੱਚ ਸਰਦਾਰ ਊਧਮ ਸਿੰਘ ਜੀ ਨੂੰ ਅੰਮ੍ਰਿਤ ਵੇਲੇ ਫਾਂਸੀ ਦੇ ਤਖਤੇ ਤੇ ਗੁਰੂ ਪਿਆਰਿਓ ਟੰਗ ਦਿੱਤਾ ਗਿਆ ਸੀ, ਭਾਵ ਕਿ ਫਾਂਸੀ ਦੇ ਦਿੱਤੀ ਗਈ ਸੀ। ਤੇ ਉਸ ਯੋਧੇ ਨੇ ਹੱਸ ਕੇ ਫਾਂਸੀ ਦਾ ਫੰਦਾ ਆਪਣੇ ਗਲ ਵਿੱਚ ਪਾਇਆ, ਸਰਦਾਰ ਊਧਮ ਸਿੰਘ ਜੀ ਨੇ। ਸਰਦਾਰ ਊਧਮ ਸਿੰਘ ਜੀ ਨੇ ਗੁਰੂ ਪਿਆਰਿਓ ਮਾਨੋ ਵੀ ਹਿੰਦੁਸਤਾਨ ਦੀ ਪੱਤ ਜਿਹੜੀ ਹੈ ਨਾ, ਜਿਹੜੀ ਪੱਗ ਡਿੱਗੀ ਸੀ ਉਹ ਸਿਰ ਤੇ ਰੱਖੀ ਹਿੰਦੁਸਤਾਨੀਆਂ ਦੀ। ਹਿੰਦੁਸਤਾਨੀਆਂ ਦੀ ਡਿੱਗੀ ਪੱਗ ਸਿਰ ਤੇ ਰੱਖੀ, ਕਿਉਂਕਿ ਜੋ ਹਿੰਦੁਸਤਾਨ ਦੇ ਵਿੱਚ ਕਹਿਰ ਵਰਤਿਆ ਮਾਈਕਲ ਅਡਵਾਇਰ ਦੇ ਹੁਕਮ ਨਾਲ, ਨਿਰਦੋਸ਼ਾਂ ਦੀ ਜਾਨ ਗਈ, ਉਹਦਾ ਬਦਲਾ ਸਰਦਾਰ ਊਧਮ ਸਿੰਘ ਜੀ ਨੇ ਲੰਡਨ ਦੀ ਧਰਤੀ ਤੇ ਜਾ ਕਰਕੇ ਲਿਆ, ਜ਼ਾਲਮ ਦਾ ਸੋਧਾ ਲਾ ਕੇ। ਇਹ ਸ਼ਹਾਦਤ ਬੜੀ ਵੱਡੀ ਹੈ, ਕੁਰਬਾਨੀ ਬੜੀ ਵੱਡੀ ਹੈ, ਪਰ ਅਸੀਂ ਉਸ ਮਹਾਨ ਗੁਰੂ ਦੇ ਸਪੂਤ ਨੂੰ ਅਣਗੌਲਿਆਂ ਕਰ ਦਿੱਤਾ ਹੈ। ਬਹੁਤ ਵੱਡੀ ਕੁਰਬਾਨੀ ਹੈ ਉਸ ਗੁਰੂ ਦੇ ਸ਼ੇਰ ਦੀ। ਉਹਨਾਂ ਦੇ ਜੀਵਨ ਨਾਲ ਇੱਕ ਘਟਨਾ ਵੀ ਜੁੜੀ ਵੀ ਉਹਨਾਂ ਨੇ ਬਚਪਨ ਦੇ ਵਿੱਚ ਇੱਕ ਸ਼ੇਰ ਦਾ ਹੱਥੀਂ ਸ਼ਿਕਾਰ ਵੀ ਕੀਤਾ ਸੀ। ਬੜਾ ਵੱਡਾ ਜੀਵਨ ਸੀ ਉਸ ਯੋਧੇ ਦਾ। ਤੇ ਜਦੋਂ ਲੰਡਨ ਗਏ ਸਨ, ਆਪਣਾ ਨਾਮ ਬਦਲ ਕੇ ਗਏ ਸਨ, ਰਾਮ ਮੁਹੰਮਦ ਸਿੰਘ ਆਜ਼ਾਦ। ਇਹਦੇ ਵਿੱਚ ਤਿੰਨ ਧਰਮਾਂ ਦੇ ਨਾਮ ਆਉਂਦੇ ਆ ਜਿਹੜੇ ਪੈਗੰਬਰਾਂ ਦੀ ਪੂਜਾ ਕਰਦੇ ਆ। ਕੋਈ ਰਾਮ ਦੀ ਪੂਜਾ ਕਰਦਾ ਹੈ ਮੁਹੰਮਦ, ਕੋਈ ਮੁਸਲਮਾਨ ਅੱਲਾ ਅੱਲਾ ਕਹਿੰਦਾ ਹੈ, ਅਸੀਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ। ਸੋ ਇਸ ਤਰੀਕੇ ਨਾਲ ਨਾਮ ਜਿਹੜਾ ਸਾਰਿਆਂ ਨੂੰ ਵੱਖਰਾ ਰੱਖਿਆ, ਰਾਮ ਮੁਹੰਮਦ ਸਿੰਘ ਆਜ਼ਾਦ। ਇਹ ਨਾਮ ਬਦਲ ਕੇ, ਭੇਸ ਬਦਲ ਕੇ ਇੱਕ ਕਿਤਾਬ ਦੇ ਵਿੱਚ ਪਿਸਤੌਲ ਪਾ ਕਰਕੇ ਲੈ ਕੇ ਗਏ ਸਨ। ਤੇ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਮਾਂ ਬਖਸ਼ਿਆ, ਮੌਕਾ ਬਖਸ਼ਿਆ ਉਸ ਯੋਧੇ ਨੂੰ, ਤੇ ਉਸ ਯੋਧੇ ਨੇ ਸੋਧਾ ਲਾ ਦਿੱਤਾ ਸੀ। ਆਖਰਕਾਰ ਅੱਜ ਦੇ ਦਿਨ ਆਪ ਜੀ ਫਾਂਸੀ ਦੇ ਫੰਦੇ ਤੇ ਚੜ੍ਹ ਗਏ, ਸ਼ਹਾਦਤ ਦਾ ਜਾਮ ਪੀਤਾ। ਤੇ ਉਸ ਮਹਾਨ ਗੁਰੂ ਦੇ ਪਿਆਰੇ ਨੂੰ ਕੋਟ-ਕੋਟ ਪ੍ਰਣਾਮ ਹੈ, ਜਿਨ੍ਹੇ ਜਲਿਆਂ ਵਾਲੇ ਬਾਗ ਦੇ ਦੋਸ਼ੀ ਨੂੰ ਸੋਧਾ ਲਾਇਆ, ਮਾਈਕਲ ਅਡਵਾਇਰ ਨੂੰ ਸੋਧਾ ਲਾਇਆ ਤੇ ਖੂਨ ਦਾ ਬਦਲਾ ਲਿਆ। ਇਹ ਹੈ ਸ਼ਹਾਦਤ। ਯਾਦ ਰੱਖਣਾ, ਪੰਜਾਬੀ ਇੰਨੇ ਅਣਖੀ ਹੁੰਦੇ ਨੇ, ਉਹ ਕਦੇ ਵੀ ਬਦਲਾ ਲੈਣਾ ਨਹੀਂ ਭੁੱਲਦੇ, ਉਹ ਕਦੇ ਵੀ ਭਾਜੀ ਮੋੜਨੀ ਨਹੀਂ ਭੁੱਲਦੇ, ਭਾਵੇਂ ਕਿੰਨਾ ਸਮਾਂ ਬਤੀਤ ਹੋ ਜਾਏ, ਉਹ ਭੁੱਲਿਆ ਨਹੀਂ ਕਰਦੇ। ਇਸ ਪੰਜਾਬੀ ਨੌਜਵਾਨ ਨੇ 21 ਸਾਲਾਂ ਬਾਅਦ ਭਾਜੀ ਮੋੜੀ।
ਇਹ ਪੰਜਾਬੀ ਇੰਨੇ ਬਹਾਦਰ ਨੇ, ਇਹ ਲੰਡਨ ਦੀ ਧਰਤੀ ਤੇ ਜਾ ਕੇ ਵੀ ਗੁਰੂ ਪਿਆਰਿਓ ਵੈਰੀ ਦੀ ਸੰਘੀ ਤੇ ਗੋਡਾ ਰੱਖ ਦਿੰਦੇ ਨੇ। ਵੈਰੀ ਦੀ ਸੰਘੀ ਤੇ ਗੋਡਾ ਰੱਖ ਕੇ ਨਾ ਉਹਦੀ ਧੌਣ ਮਰੋੜ ਦਿੰਦੇ ਆ। ਇਹ ਕਦੇ ਬਦਲਾ ਲੈਣਾ ਨਹੀਂ ਭੁੱਲਦੇ। ਜਿਹਨੇ ਇਹਨਾਂ ਪੰਜਾਬੀਆਂ ਦੇ ਨਾਲ ਦੁਸ਼ਮਣੀ ਪਾਈ ਆ, ਉਹ ਵੀ ਬਾਹਲਾ ਸਮਾਂ ਦੁਨੀਆ ਤੇ ਜੀਂਦਾ ਨਹੀਂ ਰਿਹਾ। ਉਹ ਵੀ ਗਿਣਤੀ ਦੇ ਦਿਨ ਜਿਉਂਦਾ ਇਸ ਧਰਤੀ ਤੇ, ਜਿਹੜਾ ਇਹਨਾਂ ਪੰਜਾਬੀਆਂ ਦੇ ਨਾਲ ਕੋਈ ਵੈਰ ਪਾ ਲੈਂਦਾ ਹੈ, ਪੰਜਾਬ ਨਾਲ ਵੈਰ ਪਾ ਲੈਂਦਾ ਹੈ। ਸੋ ਐਸੇ ਮਹਾਨ ਪੰਜਾਬੀ, ਪੰਜਾਬ ਦੇ ਸਪੂਤ, ਪੰਜਾਬ ਦੇ ਪੁੱਤ, ਗੁਰੂ ਦੇ ਪੁੱਤ ਸਰਦਾਰ ਊਧਮ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਭਾਵੇਂ ਉਹਨਾਂ ਦਾ ਸਰੀਰ ਜਿਹੜਾ ਸੀ ਉਹ ਪੰਜਾਬ ਨਹੀਂ ਆ ਸਕਿਆ, ਪਰ ਉਹਨਾਂ ਦੇ ਸਰੀਰ ਦੀਆਂ ਕੁਝ ਅਸਥੀਆਂ ਜਿਹੜੀਆਂ ਨੇ, ਫੁੱਲ ਜਿਹੜੇ ਨੇ, ਉਹ ਜ਼ਰੂਰ ਸਰਕਾਰ ਵੱਲੋਂ ਇੱਥੇ ਲਿਆਂਦੇ ਗਏ, ਜੋ ਅੱਜ ਵੀ ਜਲਿਆਂਵਾਲੇ ਬਾਗ ਵਿੱਚ ਉਹਨਾਂ ਦੀਆਂ ਅਸਥੀਆਂ ਮੌਜੂਦ ਨੇ, ਉਹਨਾਂ ਦੇ ਅਸਥ ਮੌਜੂਦ ਨੇ। ਇੱਕ ਗਾਗਰ ਦੇ ਵਿੱਚ ਉਹਨਾਂ ਦੇ ਅਸਥ। ਭਾਵੇਂ ਕਿ ਸਰਦਾਰ ਊਧਮ ਸਿੰਘ ਜੀ ਸਰੀਰਕ ਤੌਰ ਤੇ ਪੰਜਾਬ ਸ਼ਹਾਦਤ ਤੋਂ ਬਾਅਦ ਨਹੀਂ ਆਏ, ਪਰ ਅਸਥੀਆਂ ਦੇ ਰੂਪ ਵਿੱਚ ਉਹ ਪੰਜਾਬ ਉਹਨਾਂ ਦਾ ਸਰੀਰ ਲਿਆਂਦਾ ਗਿਆ। ਐਸੇ ਮਹਾਨ ਸ਼ਹੀਦ ਨੂੰ ਕੋਟ ਕੋਟ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।